ਮਾਘ ਦੇ ਪਰਥਾਏ ਪਾਤਸ਼ਾਹ ਸਾਨੂੰ ਕੀ ਸਮਝਾਉਣਾ ਕਰਦੇ ਨੇ, ਉਸ ਨੂੰ ਸਮਝਣ ਦਾ ਯਤਨ ਕਰੀਏ। ਮਾਘ ਵਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਿ ਮਾਘ ਦੇ ਮਹੀਨੇ ਵਿੱਚ, ਸਿੱਖ ਇਤਿਹਾਸ ਤੋਂ ਪਹਿਲਾਂ ਦੀ ਗੱਲ ਹੈ, ਉਹ ਮਾਘੀ ਵਾਲੇ ਦਿਨ, ਮਕਰ ਸੰਕ੍ਰਾਂਤੀ ਵਾਲੇ ਦਿਨ ਪ੍ਰਾਗ ਵਰਗਿਆਂ ਤੀਰਥਾਂ ਤੇ, ਵੱਖੋ ਵੱਖ ਤੀਰਥਾਂ ਤੇ ਇਸ਼ਨਾਨ ਕਰਦੇ ਹੁੰਦੇ ਸਨ। ਪਰ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਮਾਘੀ ਦਾ ਮਹੀਨਾ ਤੇਰੇ ਵਾਸਤੇ ਤਾਂ ਚੰਗਾ ਹੈ, ਤਾਂ ਭਲਾ ਹੈ, ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਜੇ ਤੂੰ ਸੰਗਤ ਵਿੱਚ ਬੈਠਣਾ ਹੈ, ਆਪਾਂ ਹੁਣ ਸੰਗਤੀ ਰੂਪੀ ਸਰੋਵਰ ਵਿੱਚ ਬੈਠੇ ਹਾਂ। ਆਪਾ ਭਾਵ ਕਾ ਤਿਆਗ ਕੇ ਸੰਗਤ ਦੇ ਵਿੱਚ ਬੰਦਾ ਜਦੋਂ ਬੈਠਦਾ ਹੈ, ਸੰਗਤ ਇੱਕ ਤੀਰਥ ਦੀ ਨਿਆਈ ਹੈ। ਤੀਰਥ ਤੇ ਕੀ ਹੁੰਦਾ ਹੈ ਕਿ ਸਾਡੇ ਮਾੜੇ ਕਰਮ, ਸਾਡੇ ਪਾਪ ਲਹਿ ਜਾਂਦੇ ਨੇ। ਉਸੇ ਤਰ੍ਹਾਂ ਹੀ ਸੰਗਤ ਵਿੱਚ ਬੈਠ ਕੇ ਮਨੁੱਖ ਦੇ ਔਗਣ ਵਿਕਾਰ ਖਤਮ ਹੋ ਜਾਂਦੇ ਨੇ ਤੇ ਕੁਝ ਸਮੇਂ ਲਈ ਉਹਦੀ ਸੁਰਤ ਰੱਬ ਨਾਲ ਜੁੜ ਜਾਂਦੀ ਹੈ। ਮਾਘ ਵਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਸੰਗਤ ਵਿੱਚ ਬੈਠ ਕੇ ਮਨੁੱਖ ਪਵਿੱਤਰ ਹੋ ਜਾਂਦਾ ਹੈ। ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਜਿਵੇਂ ਤੀਰਥਾਂ ਤੇ ਜਾ ਕੇ ਲੋਕ ਦਾਨ ਪੁੰਨ ਕਰਦੇ ਨੇ, ਉਵੇਂ ਤੂੰ ਸੰਗਤ ਦੇ ਵਿੱਚ ਬੈਠ ਕੇ ਨਾਮ ਨੂੰ ਧਿਆ ਤੇ ਨਾਮ ਦਾ ਹੀ ਦਾਨ ਕਰ। ਜਿੱਥੇ ਆਪਾਂ ਦੁਨਿਆਵੀ ਦਾਨ ਕਰਦੇ ਹਾਂ ਨਾ, ਸਰੀਰਕ ਕਲਿਆਣਤਾ ਦੇ ਲਈ, ਦੁਨਿਆਵੀ ਭਲਿਆਂ ਦੇ ਲਈ, ਉੱਥੇ ਜੀ ਆਤਮਿਕ ਕਲਿਆਣਤਾ ਦੇ ਲਈ ਸਾਨੂੰ ਨਾਮ ਦਾ ਦਾਨ ਕਰਨਾ ਪਵੇਗਾ। ਨਾਮ ਦਾ ਦਾਨ ਕਿਵੇਂ? ਸਾਨੂੰ ਬਾਣੀ ਨੂੰ ਪੜ੍ਹਨਾ ਪਵੇਗਾ, ਸੁਣਨਾ ਪਵੇਗਾ। ਜਦੋਂ ਸਾਡੇ ਹਿਰਦਿਆਂ ਵਿੱਚ ਬਾਣੀ ਘਰ ਕਰੇਗੀ, ਇਹ ਦਾਨ ਸਹਿਜੇ ਹੀ ਸਾਨੂੰ ਸਫਲ ਹੋ ਜਾਵੇਗਾ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਰਮ ਜਨਮਾਂ ਜਨਮਾਂ ਦੀ ਮੈਲ, ਜਨਮਾਂ ਜਨਮਾਂ ਦੇ ਔਗਣ, ਕਿਉਂਕਿ ਜਦੋਂ ਤੋਂ ਆਪਾਂ ਜਨਮ ਲਿਆ ਹੈ, ਇਹ ਜੀਵਨ ਧਾਰਨ ਕੀਤਾ ਹੈ, ਜਾਣੇ ਅਣਜਾਣੇ ਵਿੱਚ ਜ਼ਿੰਦਗੀ ਗੁਜ਼ਾਰਦਿਆਂ ਕਈ ਤਰ੍ਹਾਂ ਦੇ ਭੁੱਲਾਂ ਹੋ ਜਾਂਦੀਆਂ ਨੇ, ਕਈ ਤਰ੍ਹਾਂ ਦੇ ਪਾਪ ਹੋ ਜਾਂਦੇ ਨੇ। ਇਹ ਸੰਗਤ ਇੱਕ ਇਹੋ ਜਿਹਾ ਸਮੁੰਦਰ ਹੈ ਜਿਸ ਵਿੱਚ ਬੈਠ ਕੇ ਤੂੰ ਜਨਮ ਕਰਮ ਦੇ ਮੈਲ ਉਤਾਰ ਸਕਦਾ ਹੈ। ਕਾਮ ਕ੍ਰੋਧ ਨਾ ਮੋਹੀਐ, ਜਿਹੜੇ ਪੰਜ ਵਿਕਾਰ ਬੜੇ ਹਾਵੀ ਮੰਨੇ ਗਏ ਨੇ, ਜਿਹੜੇ ਮਨੁੱਖ ਨੂੰ ਰੱਬ ਨਾਲੋਂ ਤੋੜ ਕੇ ਰੱਖਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੇ ਆਪਾਂ ਸੰਗਤ ਨੂੰ ਪਹਿਲ ਦੇਵਾਂਗੇ, ਸੰਗਤ ਵਿੱਚ ਬੈਠਾਂਗੇ, ਗੁਰੂ ਘਰ ਬੈਠਾਂਗੇ, ਕਾਮ ਕ੍ਰੋਧ ਨਾ ਮੋਹੀਐ, ਤੇ ਕਾਮ ਕ੍ਰੋਧ ਸਾਡੇ ਨੇੜੇ ਨਹੀਂ ਆਉਣਗੇ, ਭਾਵ ਕਿ ਸੰਜਮ ਦੇ ਵਿੱਚ ਰਹਿਣਗੇ। ਬਿਨਸੈ ਲੋਭ ਸੁਆਨ, ਸੁਆਨ ਤੋਂ ਭਾਵ ਹੈ ਕੁੱਤਾ। ਇਹ ਜਿਹੜਾ ਮਨ ਸਾਡਾ ਲੋਭੀ ਹੋਇਆ ਰਹਿੰਦਾ, ਕੁੱਤੇ ਦੀ ਨਿਆਈ ਭਟਕਦਾ ਰਹਿੰਦਾ ਹੈ, ਇਹ ਵੀ ਧੀਰਜ ਦੇ ਵਿੱਚ ਆ ਜਾਏਗਾ, ਸਬਰ ਦੇ ਵਿੱਚ ਆ ਜਾਏਗਾ। ਆਵੇਗਾ ਕਦੋਂ? ਜਦੋਂ ਸੰਗਤ ਵਿੱਚ ਬੈਠਾਂਗੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਹ ਸ਼ਬਦ ਨੂੰ ਸਮਝਣਾ ਕੋਈ ਵੱਡੀ ਗੱਲ ਨਹੀਂ। ਆਮ ਆਪਾਂ ਘਰਾਂ ਵਿੱਚ ਦੇਖਦੇ ਆ, ਕਈ ਸਿਆਣੇ ਬਜ਼ੁਰਗ ਆਪਣੇ ਬੱਚਿਆਂ ਨੂੰ ਸਮਝਾਉਂਦਿਆਂ ਕਹਿ ਦਿੰਦੇ ਨੇ, ਆਪਣਾ ਕੰਮ ਕਰੋ, ਵੀ ਕੰਮ ਆਪਣਾ ਸੋਭਾ ਲੋਕਾਂ ਦੀ। ਕਿ ਆਪਣਾ ਕੰਮ ਕਰਾਂਗੇ ਤੇ ਚੰਗਾ ਕੰਮ ਕਰੋਗੇ, ਕੰਮ ਨੂੰ ਵਧਾਓਗੇ ਤੇ ਲੋਕੀ ਸੋਭਾ ਕਰਨਗੇ ਤੇ ਤੁਹਾਡੇ ਘਰ ਦੀ ਤਰੱਕੀ ਹੋਵੇਗੀ। ਆਪਾਂ ਆਪਣਾ ਹੀ ਨੁਕਸਾਨ ਕਰਦੇ ਆ ਤੇ ਲੋਕੀ ਬੁਰਾਈ ਕਰਦੇ ਨੇ। ਉਸੇ ਤਰ੍ਹਾਂ ਹੈ, ਜੇ ਸੰਸਾਰ ਦੇ ਵਿੱਚ ਅਸੀਂ ਚੰਗੇ ਹੋਵਾਂਗੇ, ਨਾਮ ਸਿਮਰਨ ਕਰਾਂਗੇ, ਚੰਗੇ ਕੰਮ ਕਰਾਂਗੇ, ਚੰਗੇ ਮਾਰਗ ਤੇ ਚੱਲਾਂਗੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸੰਸਾਰ ਦੇ ਵਿੱਚ ਸਾਡੀ ਵਡਿਆਈ ਹੋਵੇਗੀ, ਸੋਭਾ ਹੋਵੇਗੀ, ਸਾਡੀ ਪਿੱਠ ਪਿੱਛੇ ਵੀ ਸਾਡੀ ਕੋਈ ਸ਼ੋਭਾ ਕਰੇਗਾ, ਹਾਂ ਵੀ ਫਲਾਣਾ ਸਿੰਘ ਬਹੁਤ ਚੰਗਾ ਹੈ। ਤੇ ਚੰਗਾ ਉਦੋਂ ਹੀ ਆਖਿਆ ਜਾਂਦਾ ਹੈ ਜੇ ਚੰਗੇ ਕਰਮ ਕੀਤੇ ਹੋਣ, ਜੇ ਚੰਗਾ ਜੀਵਨ ਹੋਵੇ। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। 68 ਤੀਰਥਾਂ ਦਾ ਫਲ ਮਿਲਦਾ ਹੈ। ਕਾਹਦੇ ਨਾਲ? ਜੀ ਦਇਆ ਪ੍ਰਵਾਨ, ਜੇ ਤੇਰੀ ਜੀਭ ਤੋਂ ਬੋਲਿਆ ਹੋਇਆ ਨਾਮ, ਜਪਿਆ ਹੋਇਆ ਸਿਮਰਨ ਪ੍ਰਵਾਨ ਹੋ ਜਾਵੇ। ਜਿਸ ਨੂੰ ਦੇਵੈ ਦਇਆ ਕਰ ਸੋਏ ਪੁਰਖ ਸੁਜਾਨ। ਜਿਹਦੇ ਤੇ ਉਸ ਵਾਹਿਗੁਰੂ ਦੀ ਦਇਆ ਹੋ ਜਾਂਦੀ ਹੈ, ਦਇਆ ਤੋਂ ਭਾਵ ਹੈ ਮਿਹਰ ਹੋ ਜਾਣਾ। ਸੋਏ ਪੁਰਖ ਸੁਜਾਨ, ਉਹੀ ਪੁਰਖ ਚੰਗਾ ਹੈ, ਉਹੀ ਧੰਨਤਾ ਦੇ ਯੋਗ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਜਿਹੜੇ ਆਪਣੇ ਗੁਰੂ ਦੇ ਨਾਲ ਜੁੜ ਗਏ, ਨਾਨਕ ਤਿਨ ਕੁਰਬਾਨ। ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰਣੇ ਜਾਂਦੇ ਹਾਂ। ਮਾਘ ਸੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਉਹਨਾਂ ਵਾਸਤੇ ਮਹੀਨੇ ਵੀ ਚੰਗੇ ਨੇ, ਦਿਨ ਵੀ ਚੰਗੇ ਨੇ, ਵਾਰ ਵੀ ਚੰਗੇ ਨੇ, ਜਿਹੜੇ ਆਪਣੇ ਗੁਰੂ ਨਾਲ, ਆਪਣੇ ਰੱਬ ਨਾਲ ਜੁੜੇ ਹੋਏ ਨੇ। ਆਪਾਂ ਯਤਨ ਕਰ ਰਹੇ ਹਾਂ ਉਸ ਵਾਹਿਗੁਰੂ ਦੇ ਨਾਲ ਜੁੜਨ ਦਾ। ਇਹ ਸੀ ਮਾਘ ਦੇ ਮਹੀਨੇ ਦਾ ਇਤਿਹਾਸ। ਮਾਘੀ ਦੇ ਇਤਿਹਾਸ ਦੀ ਆਪ ਜੀ ਦੇ ਨਾਲ ਸਾਂਝ ਪਾਈ। ਅੱਜ ਦਾ ਦਿਨ ਉਹ ਹੈ ਕਿ ਅੱਜ ਸਾਡੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਚੋਂ ਹੁੰਦੇ ਹੋਏ ਖਿਦਰਾਣੇ ਦੀ ਢਾਬ ਤੇ ਪਹੁੰਚੇ ਨੇ। ਖਿਦਰਾਣੇ ਦੀ ਢਾਬ ਤੇ ਪਹੁੰਚਣ ਤੇ 40 ਸਿੰਘ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਬਦਾਵਾ ਦੇ ਕੇ ਦੇ ਆਏ ਸੀ ਵੀ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਅੱਜ ਤੋਂ ਅਸੀਂ ਤੁਹਾਡੇ ਸਿੱਖ ਨਹੀਂ, ਸਾਨੂੰ ਤੁਸੀਂ ਛੁੱਟੀਆਂ ਬਖਸ਼ੋ। ਉਹ 40 ਸਿੰਘ ਮਾਈ ਭਾਗ ਕੌਰ ਦੀ ਕਮਾਨ ਹੇਠ ਖਿਦਰਾਣੇ ਦੀ ਢਾਬ ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਸੰਗ ਮੁਗਲਾਂ ਦੇ ਨਾਲ ਲੜੇ, ਵਜ਼ੀਰ ਖਾਨ ਦੇ ਸੈਨਿਕਾਂ ਦੇ ਨਾਲ ਲੜੇ ਤੇ ਉੱਥੇ 40 ਸਿੰਘਾਂ ਨੇ ਸ਼ਹੀਦੀਆਂ ਪਾਈਆਂ ਤੇ ਮਰਨ ਲੱਗਿਆ ਉਹਨਾਂ 40 ਸਿੰਘਾਂ ਦੇ ਜਿਹੜੇ ਮੋਢੀ ਸਨ ਮਹਾਂ ਸਿੰਘ, ਉਹਨੇ ਆਪਣਾ ਬਦਾਵਾ ਪੜਵਾ ਲਿਆ ਸੀ, ਪਾਤਸ਼ਾਹ ਜੀ ਸਾਨੂੰ ਖਿਮਾ ਕਰ ਦਿਓ, ਜਨਮ ਮਰਨ ਦੇ ਗੇੜ ਚੋਂ ਬਚਾ ਲਓ। ਤੇ ਗੁਰੂ ਪਿਆਰ ਵਾਲਿਓ, ਉਹਨਾਂ ਸਿੰਘਾਂ ਨੇ ਕੁਰਬਾਨੀ ਕੀਤੀ, ਆਪਣਾ ਬਦਾਵਾ ਪੜਵਾ ਲਿਆ। ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ ਗੁਰੂ ਘਰ ਆਉਣ ਦੀ ਤੇ ਮਨ ਕਰਕੇ ਇਤਿਹਾਸ ਨੂੰ ਸੁਣਨ ਦੀ, ਗੁਰਬਾਣੀ ਨੂੰ ਵਾਚਣ ਦੀ, ਕਿ ਸਾਡਾ ਵੀ ਜਿਹੜੇ ਬਦਾਵੇ ਅਸੀਂ ਮਨ ਕਰਕੇ ਗੁਰੂ ਤੋਂ ਲਏ ਹੋਏ ਨੇ, ਇਹ ਸਾਡੇ ਤੋਖਲੇ, ਸਾਡੇ ਵਿਕਾਰ ਖਤਮ ਹੋ ਜਾਣ ਤੇ ਪਾਤਸ਼ਾਹ ਸਾਨੂੰ ਨਾਮ ਦੇ ਨਾਲ, ਦਰ ਘਰ ਦੇ ਨਾਲ ਜੋੜ ਲੈਣ, ਤਾਂ ਹੀ ਮਹਾ ਦਿਵਸ।